ਕੇਂਦਰ ਸਰਕਾਰ ਦੇ ਵੱਲੋਂ ਅੱਜ ਬਜਟ ਪੇਸ਼ ਕੀਤਾ ਜਾਏਗਾ ਤੇ ਇਸ ਬਜਟ ਦੇ ਵਿੱਚ ਆਮ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਜਾ ਸਕਦੀ ਹੈ। ਦੱਸਿਆ ਜਾ ਰਿਹਾ ਹੈ ਕਿ ਸਵੇਰ ਗਿਆਰਾਂ ਵਜੇ ਬਜਟ ਪੇਸ਼ ਕੀਤਾ ਜਾਏਗਾ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ। ਫਿਲਹਾਲ ਉਹ ਸੰਸਦ ਪਹੁੰਚ ਚੁੱਕੇ ਨੇ ਤੇ ਪਹਿਲਾਂ ਉਹਨਾਂ ਦੇ ਵੱਲੋਂ ਇਹ ਬਜਟ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੂੰ ਸੌਂਪਿਆ ਜਾਏਗਾ। ਮਾਮਲੇ ਦੇ ਨਾਲ ਜੁੜੀ ਜੋ ਜਾਣਕਾਰੀ ਮਿਲੀ ਹੈ, ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਅੰਤ ਤੱਕ ਸਾਡੀ ਇਸ ਖਾਸ ਵੀਡੀਓ ਨੂੰ ਜ਼ਰੂਰ ਦੇਖਿਓ। ਦੱਸਿਆ ਜਾ ਰਿਹਾ ਹੈ ਕਿ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਅੱਜ ਲਗਾਤਾਰ ਆਪਣਾ ਅੱਠਵਾਂ ਬਜਟ ਪੇਸ਼ ਕਰਨਗੇ। ਉਹ ਸਵੇਰੇ ਪੌਣੇ ਅੱਠ ਵਜੇ ਆਪਣੀ ਰਿਹਾਇਸ਼ ਤੋਂ ਵਿੱਤ ਮੰਤਰਾਲੇ ਪਹੁੰਚੇ। ਅੱਧਾ ਘੰਟਾ ਮੰਤਰਾਲੇ ਦੇ ਵਿੱਚ ਰੁਕਣ ਤੋਂ ਬਾਅਦ ਉਹ ਰਾਸ਼ਟਰਪਤੀ ਭਵਨ ਦੇ ਲਈ ਰਵਾਨਾ ਹੋ ਗਏ ਤੇ ਉੱਥੇ ਰਾਸ਼ਟਰਪਤੀ ਬਜਟ ਦੀ ਕਾਪੀ ਜੋ ਹੈ ਉਹ ਦ੍ਰੌਪਦੀ ਮੁਰਮੂ ਨੂੰ ਸੌਂਪਣਗੇ। ਇਸ ਤੋਂ ਬਾਅਦ ਸਵੇਰੇ ਗਿਆਰਾਂ ਵਜੇ ਸੰਸਦ ਦੇ ਵਿੱਚ ਵਿੱਤ ਮੰਤਰੀ ਦਾ ਭਾਸ਼ਣ ਸ਼ੁਰੂ ਹੋਵੇਗਾ। ਇਹ ਬਜਟ ਭਾਰਤ ਸਰਕਾਰ ਦੇ ਵਿੱਤੀ ਸਾਲ ਦੋ ਹਜ਼ਾਰ ਪੱਚੀ ਛੱਬੀ ਦੇ ਲਈ ਹੈ। ਤੁਹਾਨੂੰ ਦੱਸ ਦਈਏ ਕਿ ਸਰਕਾਰ ਦਾ ਬਜਟ ਸੈਸ਼ਨ ਕੱਲ੍ਹ ਤੋਂ ਸ਼ੁਰੂ ਹੋ ਗਿਆ ਤੇ ਇਸ ਵਾਰ ਦੀਆਂ ਜੋ ਨਜ਼ਰਾਂ ਨੇ ਉਹ ਬਜਟ ਦੇ ਉੱਤੇ ਟਿਕੀਆਂ ਹੋਈਆਂ ਹੈ, ਕਿਉਂਕਿ ਇੱਕ ਆਰਥਿਕ ਸਥਿਤੀ ਅਤੇ ਸਰਕਾਰ ਦੀਆਂ ਆਉਣ ਵਾਲੀਆਂ ਨੀਤੀਆਂ ਦੇ ਸੰਕੇਤ ਇਹ ਬਜਟ ਦੇਵੇਗਾ। ਇਹ ਬਜਟ ਖਾਸ ਹੋਣ ਜਾ ਰਿਹਾ ਹੈ ਕਿਉਂਕਿ ਇਹ ਉਹਨਾਂ ਦਾ ਲਗਾਤਾਰ ਅੱਠਵਾਂ ਬਜਟ ਹੋਵੇਗਾ, ਜਿਸ ਕਾਰਨ ਉਹ ਇਤਿਹਾਸ ਰਚਨ ਵੱਲ ਵੱਧ ਗਏ ਨੇ। ਮੱਧ ਵਰਗ ਅਤੇ ਵਪਾਰ ਜਗਤ ਨੂੰ ਬਜਟ ਦੋ ਹਜ਼ਾਰ ਪੱਚੀ ਛੱਬੀ ਤੋਂ ਬਹੁਤ ਸਾਰੀਆਂ ਉਮੀਦਾਂ ਨੇ, ਖਾਸ ਤੌਰ ਤੇ ਟੈਕਸ ਛੋਟਾਂ, ਮਹਿੰਗਾਈ ਤੇ ਰਾਹਤ ਤੇ ਨਾਲ ਹੀ ਨਾਲ ਵਿਕਾਸ ਯੋਜਨਾਵਾਂ ਦੇ ਬਾਰੇ। ਸਰਕਾਰ ਦੀ ਵੱਡੀ ਜ਼ਿੰਮੇਵਾਰੀ ਹੈ ਕਿ ਇਸ ਵਾਰ ਬਜਟ ਪੰਜਾਹ ਲੱਖ ਕਰੋੜ ਰੁਪਏ ਤੋਂ ਵੱਧ ਹੋ ਸਕਦਾ ਹੈ, ਜੋ ਸਰਕਾਰ ਦੇ ਸਾਹਮਣੇ ਵੱਡੀ ਚੁਣੌਤੀ ਹੈ। ਸਰਕਾਰ ਨੂੰ ਵਿੱਤੀ ਘਾਟੇ ਨੂੰ ਕੰਟਰੋਲ ਦੇ ਵਿੱਚ ਰੱਖਦੇ ਹੋਏ ਅਰਥ ਵਿਵਸਥਾ ਨੂੰ ਮਜ਼ਬੂਤ ਕਰਨ ਦੇ ਲਈ ਸਹੀ ਦਿਸ਼ਾ ਨਿਰਦੇਸ਼ ਕਰਨਾ ਪਵੇਗਾ। ਦੱਸਿਆ ਜਾ ਰਿਹਾ ਹੈ ਕਿ ਵਿੱਤ ਮੰਤਰੀ ਦੇ ਅੱਗੇ ਕਈ ਚੁਣੌਤੀਆਂ ਨੇ। ਨਿਰਮਲਾ ਸੀਤਾਰਮਨ ਅਤੇ ਉਹਨਾਂ ਦੀ ਟੀਮ ਦੇ ਸਾਹਮਣੇ ਸਭ ਤੋਂ ਵੱਡੀ ਚੁਣੌਤੀ ਵਿਕਾਸ ਨੂੰ ਤੇਜ਼ ਕਰਨਾ ਤੇ ਵਿੱਤੀ ਘਾਟੇ ਨੂੰ ਜੀ ਡੀ ਪੀ ਦੇ ਸਾਢੇ ਚਾਰ ਪ੍ਰਤੀਸ਼ਤ ਤੋਂ ਹੇਠਾਂ ਰੱਖਣਾ। ਬਜਟ ਨੂੰ ਤਿਆਰ ਕਰਨ ਦੇ ਵਿੱਚ ਵਿੱਤ ਸਕੱਤਰ, ਆਰਥਿਕ ਮਾਮਲਿਆਂ ਦੇ ਸਕੱਤਰ, ਖਰਚਾ ਸਕੱਤਰ, ਦੀਪਮ ਸਕੱਤਰ, ਵਿੱਤੀ ਸੇਵਾਵਾਂ ਸਕੱਤਰ ਅਤੇ ਮੁੱਖ ਆਰਥਿਕ ਸਲਾਹਕਾਰਾਂ ਦਾ ਅਹਿਮ ਯੋਗਦਾਨ ਹੋਵੇਗਾ। ਨਿਰਮਲਾ ਸੀਤਾਰਮਨ ਬਜਟ ਪੇਸ਼ ਕਰਕੇ ਇਤਿਹਾਸ ਰਚਣਗੇ। ਅਸਲ ਦੇ ਵਿੱਚ ਇਹ ਉਹਨਾਂ ਦਾ ਲਗਾਤਾਰ ਅੱਠਵਾਂ ਬਜਟ ਹੈ ਤੇ ਜਿੱਥੇ ਗੱਲ ਕੀਤੀ ਜਾਵੇ ਮੋਰਾਰਜੀ ਦੇਸਾਈ ਦੀ ਤੇ ਉਹਨਾਂ ਦੇ ਰਿਕਾਰਡ ਦੇ ਨੇੜੇ ਉਹ ਪਹੁੰਚ ਜਾਣਗੇ। ਉਹਨਾਂ ਦੇ ਵੱਲੋਂ ਹੁਣ ਤੱਕ ਦਸ ਬਜਟ ਪੇਸ਼ ਕੀਤੇ ਗਏ ਨੇ। ਉਹ ਭਾਰਤ ਦੀ ਪਹਿਲੀ ਫੁੱਲ ਟਾਈਮ ਮਹਿਲਾ ਵਿੱਤ ਮੰਤਰੀ ਆ ਤੇ ਉਹਨਾਂ ਨੇ ਦੋ ਹਜ਼ਾਰ ਉੱਨੀ ਤੋਂ ਲਗਾਤਾਰ ਸੱਤ ਬਜਟ ਹੁਣ ਤੱਕ ਪੇਸ਼ ਕਰ ਦਿੱਤੇ ਨੇ ਤੇ ਇਹ ਵਾਲਾ ਬਜਟ ਉਹਨਾਂ ਦਾ ਅੱਠਵਾਂ ਬਜਟ ਹੈ। ਬਜਟ ਪੇਸ਼ ਕਰਨ ਦੀ ਪ੍ਰਕਿਰਿਆ ਕੀ ਹੈ? ਭਾਰਤ ਦੇ ਵਿੱਚ ਹਰ ਸਾਲ ਇੱਕ ਫਰਵਰੀ ਨੂੰ ਬਜਟ ਪੇਸ਼ ਕੀਤਾ ਜਾਂਦਾ ਹੈ। ਬਜਟ ਪਹਿਲਾਂ ਲੋਕ ਸਭਾ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਫਿਰ ਰਾਜ ਸਭਾ ਦੇ ਵਿੱਚ ਭੇਜਿਆ ਜਾਂਦਾ ਹੈ। ਬਜਟ ਦੇ ਦੋ ਹਿੱਸੇ ਹੁੰਦੇ ਨੇ, ਇੱਕ ਆਮ ਲੋਕਾਂ ਅਤੇ ਇੱਕ ਕਾਰੋਬਾਰੀਆਂ ਦੇ ਲਈ ਤੇ ਦੂਸਰਾ ਸਰਕਾਰ ਦੇ ਖਰਚਿਆਂ ਤੇ ਯੋਜਨਾਵਾਂ ਦੇ ਲਈ। ਬਜਟ ਦੇ ਵਿੱਚ ਖਾਸ ਕੀ ਹੋ ਸਕਦਾ ਹੈ? ਦੱਸਿਆ ਜਾਂਦਾ ਹੈ ਕਿ ਪੂੰਜੀਗਤ ਖਰਚ ਵੀਹ ਪਰਸੈਂਟ ਵੱਧ ਸਕਦਾ ਹੈ, ਜਿਸ ਦੇ ਨਾਲ ਲੋਕਾਂ ਦੀ ਖਰੀਦ ਸ਼ਕਤੀ ਵਧੇਗੀ। ਵਿੱਤੀ ਘਾਟੇ ਨੂੰ ਚਾਰ ਪੁਆਇੰਟ ਚਾਰ ਫੀਸਦੀ ਤੇ ਰੱਖਣ ਦਾ ਟੀਚਾ ਹੋ ਸਕਦਾ ਹੈ। ਮੱਧ ਵਰਗ ਦੇ ਲਈ ਟੈਕਸ ਰਾਹਤ ਦੀ ਸੰਭਾਵਨਾ ਹੈ। ਬਿਜਲੀ, ਸੜਕਾਂ, ਬੁਨਿਆਦੀ ਢਾਂਚੇ ਦੇ ਲਈ ਵੱਡੇ ਐਲਾਨ ਸੰਭਵ ਨੇ। ਪ੍ਰਧਾਨ ਮੰਤਰੀ ਮੋਦੀ ਦੀਆਂ ਉਮੀਦਾਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਜਟ ਸੈਸ਼ਨ ਦੀ ਸ਼ੁਰੂਆਤ ਦੇ ਵਿੱਚ ਕਿਹਾ ਕਿ ਇਹ ਬਜਟ ਭਾਰਤ ਦੇ ਵਿਕਾਸ ਨੂੰ ਨਵੀਂ ਊਰਜਾ ਦੇਵੇਗਾ ਤੇ ਗਰੀਬ ਤੇ ਮੱਧ ਵਰਗ ਨੂੰ ਰਾਹਤ ਦੇਵੇਗਾ।
ਮਹੱਤਵਪੂਰਨ ਬਿੱਲਾਂ ਤੇ ਵੀ ਨਜ਼ਰ ਹੋਵੇਗੀ। ਸਰਕਾਰ ਬਜਟ ਸੈਸ਼ਨ ਦੇ ਵਿੱਚ ਵਕਫ ਬਿੱਲ, ਏਅਰਕ੍ਰਾਫਟ ਦੇ ਵਿੱਚ ਹਿੱਤਾਂ ਦੀ ਸੁਰੱਖਿਆ ਬਿੱਲ ਤੇ ਤ੍ਰਿਭੁਵਨ ਕੋ ਆਪਰੇਟਿਵ ਯੂਨੀਵਰਸਿਟੀ ਬਿੱਲ ਵਰਗੇ ਮਹੱਤਵਪੂਰਨ ਬਿੱਲ ਪੇਸ਼ ਕਰ ਸਕਦੀ ਹੈ। ਬਜਟ ਮਿਤੀ ਅਤੇ ਸਮਾਂ ਇਤਿਹਾਸ। ਇਸ ਤੋਂ ਪਹਿਲਾਂ ਫਰਵਰੀ ਦੇ ਆਖਰੀ ਦਿਨ ਸ਼ਾਮ ਪੰਜ ਵਜੇ ਬਜਟ ਪੇਸ਼ ਕੀਤਾ ਗਿਆ ਸੀ। ਉੱਨੀ ਸੌ ਨੜਿਨਵੇਂ ਦੇ ਵਿੱਚ ਇਸ ਨੂੰ ਬਦਲ ਕੇ ਸਵੇਰੇ ਗਿਆਰਾਂ ਵਜੇ ਕਰ ਦਿੱਤਾ ਗਿਆ ਅਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਫਰਵਰੀ ਨੂੰ ਬਜਟ ਪੇਸ਼ ਕਰਨ ਦੀ ਪਰੰਪਰਾ ਸ਼ੁਰੂ ਹੋਈ ਤਾਂ ਜੋ ਸਕੀਮਾਂ ਨੂੰ ਜਲਦੀ ਲਾਗੂ ਕੀਤਾ ਜਾ ਸਕੇ। ਬਜਟ ਪੇਸ਼ ਕਰਨ ਦਾ ਇਤਿਹਾਸ ਰਿਕਾਰਡ। ਦੱਸਿਆ ਜਾਂਦਾ ਹੈ ਕਿ ਆਜ਼ਾਦ ਭਾਰਤ ਦਾ ਪਹਿਲਾ ਬਜਟ ਜੋ ਹੈ ਉਹ ਆਰ ਕੇ ਸ਼ਨਮੁਖਮ ਚੇਟੀ ਨੇ ਇਸ ਨੂੰ ਛੱਬੀ ਨਵੰਬਰ ਉੱਨੀ ਸੌ ਸੰਤਾਲੀ ਨੂੰ ਪੇਸ਼ ਕੀਤਾ ਸੀ। ਮੋਰਾਰਜੀ ਦੇਸਾਈ ਨੇ ਸਭ ਤੋਂ ਵੱਧ ਦਸ ਵਾਰ ਬਜਟ ਪੇਸ਼ ਕੀਤਾ। ਡਾਕਟਰ ਮਨਮੋਹਨ ਸਿੰਘ ਨੇ ਉੱਨੀ ਸੌ ਇਕਿਆਨਵੇਂ ਦੇ ਬਜਟ ਨੇ ਭਾਰਤ ਦੀ ਆਰਥਿਕਤਾ ਨੂੰ ਨਵੀਂ ਦਿਸ਼ਾ ਦਿੱਤੀ ਤੇ ਇਸ ਤੋਂ ਇਲਾਵਾ ਹੋਰ ਵੀ ਕਈ ਰਿਕਾਰਡ ਜਿਹੜੇ ਨੇ ਉਹ ਬਣੇ ਹੋਏ ਹੈ। ਤੇ ਹੁਣ ਦੀ ਜਿੱਥੇ ਗੱਲ ਕੀਤੀ ਜਾਵੇ ਤੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਜੋ ਕਿ ਲਗਾਤਾਰ ਆਪਣਾ ਅੱਠਵਾਂ ਬਜਟ ਪੇਸ਼ ਕਰਨਗੇ ਤੇ ਉਹਨਾਂ ਦੇ ਵੱਲੋਂ ਇਤਿਹਾਸਕ ਜੋ ਰਿਕਾਰਡ ਬਣਾਇਆ ਗਿਆ ਹੈ ਉਸ ਦੇ ਕਾਫੀ ਕਰੀਬ ਪਹੁੰਚਿਆ ਜਾਏਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ, ਯਾਨੀ ਕਿ ਹੁਣ ਜੋ ਭਾਸ਼ਣ ਵਿੱਤ ਮੰਤਰੀ ਦੇ ਵੱਲੋਂ ਦਿੱਤਾ ਜਾਏਗਾ, ਉਸ ਦੇ ਵਿੱਚ ਸਭ ਦੱਸਿਆ ਜਾਏਗਾ ਕਿ ਬਜਟ ਕਿਸ ਤਰੀਕੇ ਪੇਸ਼ ਹੋਵੇਗਾ ਤੇ ਕਿਹਨਾਂ ਕਿਹਨਾਂ ਨੂੰ ਕਿਸ ਕਿਸ ਚੀਜ਼ਾਂ ਤੇ ਰਾਹਤ ਮਿਲ ਸਕਦੀ ਹੈ।